ਦੇ ਬੜੇ ਰੱਸੇ ਪਾਏ ਵੇ ਹੈ, ਸੈਨਿਕ ਬੈਠੇ ਆ, ਅਤੇ ਇਹਦਾ ਅਸਲੀ ਜਿਹੜਾ ਜ਼ੋਰ ਆ ਉਹ ਕਿੱਥੇ ਕਿੱਥੇ ਛੁਪਿਆ ਪਿਆ, ਇਹਦੀ ਅਸਲੀ ਤਾਕਤ ਕਿੱਥੇ ਹੈ? ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਆਪਾਂ ਆਲੇ ਦੁਆਲੇ ਦੇਖਦੇ ਹਾਂ, ਇਹ ਉਹ ਹਾਥੀ ਮੰਗਣਾ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਵੀ ਹੈ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਸਹੀ ਪੜ੍ਹਿਆ ਕਿ ਜਿਹੜੀਆਂ ਸਮੱਸਿਆਵਾਂ ਵਿੱਚੋਂ ਬਹੁਤ ਜ਼ੋਰ ਲਾ ਕੇ ਸਾਨੂੰ 1000, 2000 ਬੰਦਾ ਜਾਂ ਕੋਈ ਹੋਰ ਨਹੀਂ ਕੱਢ ਸਕਦਾ, ਅਸੀਂ ਆਪਣੇ ਅੰਦਰ ਦੀ ਤਾਕਤ ਪਛਾਣ ਕੇ ਉਹ ਸਮੱਸਿਆ ਵਿੱਚੋਂ ਆਸਾਨੀ ਨਾਲ ਆਪਣੇ ਆਪ ਬਾਹਰ ਨਿਕਲ ਸਕਦੇ ਹਾਂ। ਹੁਣ ਤੁਹਾਨੂੰ ਬੜਿਆਂ ਦੇ ਦਿਮਾਗ 'ਚ ਇਹ ਸਵਾਲ ਆਇਆ ਹੋਣਾ, ਆਉਣਾ ਵੀ ਜਾਇਜ਼ ਹੈ ਕਿ ਜਦ ਸਾਨੂੰ 1000, 2000 ਜਾਂ 500 ਬੰਦਾ ਕੱਢਣੇ ਵਾਸਤੇ ਲੱਗਿਆ ਵਾ ਏ, ਅਸੀਂ ਉਹਦੇ ਤਾਂ ਬਾਹਰ ਨਿਕਲੇ ਅਤੇ ਹੁਣ ਅਸੀਂ ਆਪਣੇ ਆਪ ਕਿਵੇਂ ਨਿਕਲ ਜੂਗੇ? ਇਹ ਤਾਂ ਬੜੀ ਉਹ ਔਖੀ ਗੱਲ ਹੈ। ਸੋ ਇਹ ਚੀਜ਼ ਨੂੰ ਚੰਗੀ ਤਰ੍ਹਾਂ ਸਮਝਣੇ ਵਾਸਤੇ ਆਪਾਂ ਇੱਕ ਇੱਕ ਕਹਾਣੀ ਬਾਰੇ ਜਾਣਦੇ ਹਾਂ। ਬੜਾ ਜ਼ਰੂਰੀ ਹੈ ਇਹਦੇ ਬਾਰੇ ਜਾਣਨਾ, ਕਿਉਂਕਿ ਇਹਦੇ ਬਿਨਾਂ ਫਿਰ ਆਪਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝ ਨਹੀਂ ਆਉਣੀ ਹੈ। ਇਹ ਕਹਾਣੀ ਸ਼ੁਰੂ ਹੁੰਦੀ ਹੈ ਵੀ ਇੱਕ ਰਾਜੇ ਦਾ ਨਾ ਇੱਕ ਬਹੁਤ ਬੜਾ ਰਾਜ ਹੁੰਦਾ ਹੈ, ਉਹਦੇ ਸੈਨਿਕ ਵੀ ਬੜੇ ਬਹਾਦਰ ਹੁੰਦੇ। ਉਵੇਂ ਉਹਦਾ ਇੱਕ ਹਾਥੀ ਹੁੰਦਾ ਹੈ, ਜਿਹੜਾ ਕਿ ਜਦੋਂ ਵੀ ਯੁੱਧ ਹੁੰਦਾ, ਉਹ ਯੁੱਧ ਦੇ ਵਿੱਚ ਉਹਨੂੰ ਜਦ ਲੈ ਕੇ ਜਾਂਦੇ ਤਾਂ ਬੜਾ ਉਹ ਬਹਾਦਰੀ ਦੇ ਨਾਲ ਅੱਗੇ ਵੱਧਦਾ ਅਤੇ ਮੂਹਰੇ ਆਉਂਦੀ ਫੌਜ ਨੂੰ ਕੁਚਲ ਦਿੰਦਾ। ਉਹਨਾਂ ਦੇ ਜਿਹੜੇ ਰੱਥ ਹੁੰਦੇ ਆ, ਉਹ ਕਿਆ ਜਿਹਦੇ ਨਾਲ ਭੱਜਦੇ ਹੁੰਦੇ ਆ ਘੋੜੇ ਜਿਹੇ, ਉਹਨਾਂ ਨੂੰ ਵੀ ਚੱਕ ਚੱਕ ਕੇ ਆਪਣੇ ਉਹਦੇ ਸੁੰਡ ਨਾਲ ਮਾਰਦਾ ਏ। ਲਓ ਜੀ, ਰਾਜਾ ਉਹ 'ਤੇ ਬੜਾ ਖੁਸ਼ ਤਾ। ਉਹਨੇ ਦੋ ਸਿਪਾਹੀ ਨਾ ਦੋ ਤਿੰਨ ਪੱਕੇ ਉਹਦੀ ਉਹ ਸੇਵਾ ਪਰ ਰੱਖੇ ਵੇ ਤੇ ਵੀ ਤੁਸੀਂ ਐਨ ਪੂਰਾ ਧਿਆਨ ਦੇਣਾ ਹੈ ਹਾਥੀ ਪਰ, ਵੀ ਇਹਦੀ ਕਿਸੇ ਉਹਦੇ ਉਹ ਨਹੀਂ ਚਾਹੀਦੀ ਹੈ, ਕਸਰ ਨਹੀਂ ਚਾਹੀਦੀ ਇਹਦੀ ਸੇਵਾ ਵਾਸਤੇ। ਉਹਦੇ ਵਾਸਤੇ ਇੱਕ ਉਹਨਾਂ ਨੇ ਬਹੁਤ ਬੜਾ ਤਲਾਅ ਬਣਾਇਆ ਵਾ ਤਾ, ਜਿਹੜਾ ਉਹਦੇ ਮਹਿਲ ਦੇ ਨਾਲ ਏ ਤਾ ਹਾਥੀ ਦਾ। ਹਾਂਜੀ, ਇੱਕ ਵਾਰ ਕਿਆ ਹੋਇਆ ਕਿ ਉਹ ਹਾਥੀ ਨਹਾ ਰਿਹਾ ਤਾ ਉਹ ਤਲਾਅ ਦੇ ਵਿੱਚ ਜਿਹੜਾ ਬਣਾਇਆ ਵਾ ਤਾ, ਅਤੇ ਕੱਚਾ ਤਾ ਉਹ ਤਲਾਅ, ਅਤੇ ਉਹਦੇ ਵਿੱਚੋਂ ਨਹਾਉਂਦਾ ਨਹਾਉਂਦਾ ਉਹ ਗਾਹਾਂ ਚਲੇ ਗਿਆ। ਜਾਂਦਾ ਜਾਂਦਾ ਜੀ ਉਹ ਜਿਹੜੀ ਦਲਦਲ ਤੀ, ਦਲਦਲ ਦੇ ਵਿੱਚ ਹਾਥੀ ਫਸ ਗਿਆ ਜਾ ਕੇ। ਤਾਂ ਦਲਦਲ ਦੇ ਵਿੱਚ ਫਸਿਆ ਵਾ, ਉਹਨੂੰ ਨਿਕਲਣਾ ਔਖਾ ਹੋ ਗਿਆ। ਉਹ ਹੋਰ ਗਾਹਾਂ ਨੂੰ ਜਾਈ ਗਿਆ, ਹੋਰ ਫਸ ਗਿਆ। ਤਾਂ ਜੀ ਸੈਨਿਕਾਂ ਨੇ ਦੇਖਿਆ ਵੀ ਹਾਥੀ ਫਸਣ ਲੱਗ ਗਿਆ, ਰਾਜੇ ਨੇ ਸਾਡੇ ਨਾਲ ਬੜਾ ਨਾਰਾਜ਼ ਹੋਣਾ ਵੀ ਤੁਸੀਂ ਹਾਥੀ ਨੂੰ ਉਹਦੇ ਵਿੱਚ ਉਹ ਕਰਤਾ ਹੈ ਨਾ, ਵੀ ਜੇ ਕੁਛ ਹੋ ਗਿਆ ਤਾਂ ਫਿਰ ਸਾਡੀ ਕਲਾਸ ਲੱਗੂਗੀ। ਤਾਂ ਉਹਨਾਂ ਨੇ ਹੋਰ ਆਪਣੇ ਨਾਲ ਦੇ ਸੈਨਿਕ ਬੁਲਾਏ, ਕਹਿੰਦੇ ਵੀ ਚਲੋ ਹਾਥੀ ਕੱਢਣਾ ਹੈ ਉਹਦੇ ਵਿੱਚ, ਹਾਥੀ ਫਸ ਗਿਆ ਤਲਾਅ ਦੇ ਵਿੱਚ ਜਾ ਕੇ।
ਲਓ ਜੀ, ਆ ਗਏ ਉਹ ਰੱਸੇ ਲੈ ਕੇ। ਹੋਰ ਉਹਨਾਂ ਨੇ ਬੜੀਆਂ ਤਕਨੀਕਾਂ ਲਾਈਆਂ, ਰੱਸੇ ਪਾ ਲਏ, ਖਿੱਚ ਰਹੇ ਆ ਹਾਥੀ ਨੂੰ। ਪਰ ਹਾਥੀ ਨੇ ਵੀ ਜ਼ੋਰ ਮਾਰਨਾ ਛੱਡਤਾ ਵੀ ਨਹੀਂ, ਚੱਲ ਖਿੱਚ ਰਹੇ, ਦੇਖਦੇ ਹਾਂ। ਉਹਨਾਂ ਨੇ ਜੀ ਪੂਰਾ ਜ਼ੋਰ ਲਾ ਲਿਆ, ਪੂਰਾ ਐਨ ਹੱਫ ਕੇ ਬੈਠ ਗਏ, ਪਰ ਉਹ ਜਿਹੜੀ ਦਲਦਲ ਦੇ ਵਿੱਚ ਹਾਥੀ ਫਸਿਆ ਵਾ ਤਾ, ਉੱਥੇ ਤੇ ਉਹ ਹਾਥੀ ਨਹੀਂ ਉਹਨਾਂ 'ਤੇ ਨਿਕਲਿਆ। ਤਾਂ ਹੁਣ ਕੋਲ ਨੂੰ ਮਹਾਤਮਾ ਬੁੱਧ ਜਾ ਰਹੇ ਤੇ, ਨਾਲ ਜਿੱਥੇ ਤਲਾਅ ਤਾ, ਉਹਦੇ ਨਾਲ ਨੂੰ ਮਹਾਤਮਾ ਬੁੱਧ ਜਾ ਰਹੇ ਤੇ। ਤਾਂ ਜੀ ਉਹਨੇ ਦੇਖਿਆ ਵੀ ਹਾਥੀ ਦੇ ਬੜੇ ਰੱਸੇ ਪਾਏ ਵੇ ਆ, ਸੈਨਿਕ ਬੈਠੇ ਆ ਅਤੇ ਹਾਥੀ ਚਿੱਕੜ ਦੇ ਵਿੱਚ ਫਸਿਆ ਵਾ। ਤਾਂ ਉਹਨਾਂ ਨੇ ਪੁੱਛਿਆ ਵੀ ਭਾਈ, ਇਹ ਕਿਆ ਗੱਲ ਹੋਈ? ਤਾਂ ਫਿਰ ਜੀ ਉਹਨਾਂ ਨੇ ਦੱਸਿਆ ਵੀ ਇਹ ਗੱਲ ਹੋਈ ਤੀ, ਇਹ ਤਲਾਅ ਦੇ ਵਿੱਚ ਨਹਾਉਣ ਗਿਆ ਤਾ, ਇਹ ਰਾਜੇ ਦਾ ਬਹੁਤ ਪਸੰਦੀਦਾ ਹਾਥੀ ਹੈ, ਵੀ ਇਹਨੂੰ ਅਸੀਂ ਬਾਹਰ ਕੱਢਣਾ। ਤਾਂ ਮਹਾਤਮਾ ਬੁੱਧ ਨੇ ਕਿਹਾ ਵੀ ਐਂ ਕਰੋ, ਪਹਿਲਾਂ ਤਾਂ ਜੇ ਬਾਹਰ ਕੱਢਣਾ ਨਾ, ਵੀ ਤੁਸੀਂ ਇਹਦੇ ਰੱਸੇ ਖੋਲ੍ਹ ਦਿਓ। ਲਓ ਜੀ, ਉਹ ਸੈਨਿਕ ਬੜੇ ਹੈਰਾਨ ਵੀ ਇਹ ਅਸੀਂ ਤਾਂ ਰੱਸੇ ਨਾਲ ਜ਼ੋਰ ਮਾਰ ਰਹੇ ਹਾਂ, ਹਾਥੀ ਰੱਸੇ ਨਾਲ ਨਹੀਂ ਨਿਕਲ ਰਿਹਾ, ਅਤੇ ਉੱਧਰ ਇਹ ਕਹਿ ਰਹੇ ਆ ਸਾਨੂੰ ਵੀ ਤੁਸੀਂ ਜਿਹੜੇ ਰੱਸੇ ਪਾਏ ਵੇ ਇਹ ਵੀ ਖੋਲ੍ਹ ਦਿਓ, ਹਾਥੀ ਨੇ ਬਾਹਰ ਆ ਜਾਣਾ। ਚਲੋ ਫਿਰ ਵੀ ਉਹਨਾਂ ਨੇ ਮਹਾਤਮਾ ਬੁੱਧ ਦੀ ਮੰਨੀ ਅਤੇ ਰੱਸੇ ਖੋਲ੍ਹਤੇ ਸਾਰੇ। ਹੁਣ ਰੱਸੇ ਖੋਲ੍ਹਣੇ ਤੋਂ ਬਾਅਦ ਮਹਾਤਮਾ ਬੁੱਧ ਕਹਿੰਦੇ ਵੀ ਐਂ ਕਰੋ, ਜਿਹੜਾ ਯੁੱਧ ਵਿੱਚ ਨਗਾਰਾ ਵਜਾਉਂਦੇ ਆ, ਹੁਣ ਉਹ ਨਗਾਰਾ ਹਾਥੀ ਦੇ ਪਿੱਛੇ ਖੜ੍ਹ ਕੇ ਵਜਾਓ, ਵੀ ਮੂਹਰੇ ਦੇ ਕਿਸੇ ਨੇ ਨਹੀਂ ਆਉਣਾ ਹੈਗਾ, ਹਾਥੀ ਦੇ ਪਿੱਛੇ ਖੜ੍ਹ ਕੇ ਨਗਾਰਾ ਵਜਾਓ, ਇਹਨੂੰ ਰੱਸਿਆਂ 'ਤੇ ਉਹ ਕਰ ਦਿਓ, ਫਰੀ ਕਰ ਦਿਓ। ਲਓ ਜੀ, ਉਹ ਨਗਾਰਾ ਲਿਆਉਂਦੇ ਆ ਅਤੇ ਨਗਾਰਾ ਵਜਾਉਣਾ ਪਿੱਛੇ ਸਟਾਰਟ ਕਰ ਦਿੰਦੇ ਆ, ਅਤੇ ਉਹਦੇ ਮੂਹਰੇ ਹਾਥੀ ਦੇ ਕੋਈ ਉਹਨਾਂ ਨੂੰ ਕੁਛ ਨਹੀਂ ਦਿਖ ਰਿਹਾ, ਉਹਦੀ ਪਿੱਠ ਪਿੱਛੇ ਐਂ ਫਸਿਆ ਵਾ ਹੁੰਦਾ ਉਹ, ਠੀਕ ਆ, ਚਾਰੇ ਪੈਰ ਫਸੇ ਵੇ ਹੁੰਦੇ ਉਹਦੇ। ਲਓ ਜੀ, ਉਹ ਪਿੱਛੇ ਜ਼ੋਰ ਜ਼ੋਰ ਦੇ ਨਾਲ ਨਗਾਰਾ ਵਜਾਉਣਾ ਸ਼ੁਰੂ ਕਰ ਦਿੰਦੇ ਆ। ਜਦੋਂ ਨਗਾਰਾ ਵੱਜਦਾ ਤਾਂ ਹਾਥੀ 'ਤੇ, ਕਿਉਂਕਿ ਜਦ ਯੁੱਧ ਹੁੰਦਾ ਤਾਂ ਨਗਾਰਾ ਵੱਜਦਾ ਤਾਂ ਉਹਦੇ 'ਚ ਬੜਾ ਜ਼ੋਰ ਆ ਜਾਂਦਾ, ਉਹ ਸਾਰਾ ਕੁਛ ਭੁੱਲ ਕੇ ਆਪਣੀ ਪੂਰੀ ਤਾਕਤ ਉਹ ਯੁੱਧ ਵਿੱਚ ਲਾ ਦਿੰਦਾ ਤਾ। ਲਓ ਜੀ, ਹੁਣ ਵੀ ਹਾਥੀ ਫਿਰ ਸਾਰਾ ਕੁਛ ਭੁੱਲ ਗਿਆ, ਮੈਂ ਯੁੱਧ ਵਿੱਚ ਨਹੀਂ ਵੀ ਮੈਂ ਦਲਦਲ ਦੇ ਵਿੱਚ ਫਸਿਆ ਹੋਇਆ, ਚਿੱਕੜ ਦੇ ਵਿੱਚ। ਤਾਂ ਉਹਨੇ ਪੂਰਾ ਜ਼ੋਰ ਲਾ ਤਾ ਵੀ ਪਿੱਛੇ ਯੁੱਧ ਹੋ ਰਿਹਾ, ਵੀ ਮੈਂ ਤਾਂ ਉੱਥੇ ਜਾਣਾ ਹੈ ਹੁਣ। ਲਓ ਜੀ, ਉਹਨੇ ਪਹਿਲਾਂ ਆਪਣਾ ਜ਼ੋਰ ਲਾ ਕੇ ਇੱਕ ਪੈਰ ਹਿਲਾਇਆ, ਫਿਰ ਦੂਜਾ ਹਿਲਾਇਆ, ਫਿਰ ਹਿਲਾਉਂਦਾ ਹਿਲਾਉਂਦਾ ਫਿਰ ਉਹਨੇ ਇੱਕ ਪੈਰ ਕੱਢਿਆ ਅਤੇ ਉਹ ਪਿੱਛੇ ਨਗਾਰਾ ਵਜਾਉਂਦੇ ਗਏ। ਫਿਰ ਉਹਨੇ ਆਪਣਾ ਦੂਜਾ ਪੈਰ ਕੱਢਿਆ। ਤਾਂ ਇਵੇਂ ਹਾਥੀ ਆਪਣੇ ਆਪ ਉਹ ਨਗਾਰਾ ਵਜਾਉਂਦੇ ਗਏ ਅਤੇ ਹਾਥੀ ਵਿੱਚ ਇੰਨਾ ਜਿਹੜਾ ਉਹਨੇ ਆਪਣਾ ਅੰਦਰ ਵਾਲਾ ਜਗਾ ਲਿਆ ਤਾ ਨਾ ਵੀ ਹੁਣ ਮੈਂ ਫਸਿਆ ਵਾ ਤਾਂ, ਵੀ ਫਸਿਆ ਵਾ ਨਹੀਂ ਹੈ, ਹੁਣ ਤਾਂ ਮੈਂ ਨਿਕਲਣਾ ਹੀ ਨਿਕਲਣਾ ਇਹਦੇ ਵਿੱਚ ਤੇ। ਅਤੇ ਜੀ ਉਹ ਆਪਣਾ ਐਨ ਪੂਰਾ ਜ਼ੋਰ ਲਾ ਕੇ ਹੁਣ ਬਾਹਰ ਆ ਗਿਆ।
ਤਾਂ ਦੇਖੋ ਵੀ ਤੁਸੀਂ, ਤਾਂ ਉਹਨਾਂ ਨੇ ਬਾਅਦ ਵਿੱਚ ਚਲੋ ਨਗਾਰਾ ਵਜਾਉਣਾ ਬੰਦ ਕਰਤਾ ਅਤੇ ਹਾਥੀ ਬਾਹਰ ਆ ਗਿਆ। ਹੁਣ ਦੇਖੋ ਵੀ ਜਿਹੜੇ ਉਹਨੂੰ ਮਿਲ ਕੇ ਰੱਸਿਆਂ ਦੇ ਨਾਲ 200-300 ਸੈਨਿਕ, 1000 ਸੈਨਿਕ ਨਹੀਂ ਕੱਢ ਸਕੇ, ਉਹ ਕਿਵੇਂ ਮਹਾਤਮਾ ਬੁੱਧ ਨੇ ਉਹਨਾਂ ਨੂੰ ਇੱਕ ਆਈਡੀਆ ਦਿੱਤਾ ਵੀ ਨਹੀਂ, ਤੁਸੀਂ ਇਸ ਤਰ੍ਹਾਂ ਨਾ ਕਰੋ, ਇਹਦੇ ਸਾਰੇ ਰੱਸੇ ਖੋਲ੍ਹ ਦਿਓ, ਤੁਸੀਂ ਇੱਕ ਨਗਾਰਾ ਲਿਆਓ, ਨਗਾਰਾ ਲਿਆ ਕੇ ਇਹਦੇ ਯੁੱਧ ਵਾਲਾ ਉਹ ਵਜਾਓ, ਕਿਉਂਕਿ ਉਹ ਜਾਣਦੇ ਤੇ ਵੀ ਇਹਦਾ ਅਸਲੀ ਜਿਹੜਾ ਜ਼ੋਰ ਆ ਉਹ ਕਿੱਥੇ ਕਿੱਥੇ ਛੁਪਿਆ ਪਿਆ, ਇਹਦੀ ਅਸਲੀ ਤਾਕਤ ਕਿੱਥੇ ਹੈ। ਸੋ ਐਵੇਂ ਜਿਹੜੀ ਹੁਣ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਆਪਾਂ ਆਲੇ ਦੁਆਲੇ ਦੇਖਦੇ ਹਾਂ, ਇਹ ਉਹ ਹਾਥੀ ਵਾਂਗਣਾ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਵੀ ਹੈ। ਸੋ ਸਰਕਾਰਾਂ ਹੋ ਗਈਆਂ, ਵੱਖ ਵੱਖ ਤਰ੍ਹਾਂ ਦੀਆਂ ਹੋਰ ਆਪਾਂ ਜਥੇਬੰਦੀਆਂ ਦੇਖਦੇ ਹਾਂ, ਜਾਂ ਜਿਹੜੇ ਹੋਰ ਨਸ਼ਾ ਛੁਡਾਊ ਉਹ ਲੱਗੇ ਵੇ ਆ ਕੇਂਦਰ ਵੀ ਅਸੀਂ ਤੁਹਾਡਾ ਛੁਡਵਾਉਂਦੇ ਹਾਂ, ਉਹਨਾਂ ਨੂੰ ਉਸ ਸੈਨਿਕਾਂ ਵਾਂਗਣਾ ਕੱਢਣ ਲੱਗੇ ਵੇ ਆ ਬਾਹਰ। ਦੇਖੋ ਵੀ ਇਸ ਤਰ੍ਹਾਂ ਵੀ ਜਿੰਨਾ ਉਹ ਮਰਜ਼ੀ ਜ਼ੋਰ ਲਾ ਲਵੇ ਕੋਈ ਕੱਢਣੇ ਵਾਸਤੇ, ਐਵੇਂ ਨਹੀਂ ਨਿਕਲਣੀ ਹੈ। ਉਹ ਜਦ ਤੱਕ ਨਹੀਂ ਨਿਕਲ ਸਕਦੇ ਇਹ ਨਸ਼ੇ ਦੀ ਦਲਦਲ ਵਿੱਚੋਂ, ਜਦ ਤੱਕ ਉਹਨਾਂ ਅੰਦਰ ਉਹ ਹਾਥੀ ਵਾਂਗਣ ਉਹ ਆਪਣੀ ਤਾਕਤ ਨਹੀਂ ਪਛਾਣਦੇ ਹੈਗੇ। ਜਿੱਦਣ ਉਹਨਾਂ ਨੇ ਨੌਜਵਾਨਾਂ ਨੇ ਆਪਣੀ ਤਾਕਤ ਹਾਥੀ ਵਾਂਗਣਾ ਪਛਾਣ ਲਈ ਵੀ ਹਾਂ ਸਾਡੇ ਅੰਦਰ ਬਹੁਤ ਉਹ ਹੈ, ਉਸ ਦਿਨ ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਪੈਣੀ। ਮੇਰੇ ਅਨੁਸਾਰ ਉਹ ਇਹ ਦਲਦਲ ਵਿੱਚ ਤੇ ਆਪਣੇ ਆਪ ਬਾਹਰ ਆ ਜਾਊਂਗੇ। ਸੋ ਮੇਰਾ ਇਹ ਵੀਡੀਓ ਬਣਾਉਣ ਦਾ ਵੀ ਉਦੇਸ਼ ਇਹੀ ਤਾ ਵੀ ਚਲੋ ਜਿੱਥੇ ਹੋਰ ਕਰ ਰਹੇ ਹੈ ਐਨੇ ਹੈ ਨਾ, ਸਾਨੂੰ ਵੀ ਕੁਛ ਸਮਾਜ ਵਾਸਤੇ ਕਰਨਾ ਚਾਹੀਦਾ। ਜੇ ਇਹਨਾਂ ਨੂੰ ਵੀਡੀਓ ਨੂੰ 100 ਬੰਦਾ ਦੇਖਦਾ, 200 ਦੇਖਦਾ, ਹੋ ਸਕਦਾ ਚਲੋ ਉਹਦੇ ਵਿੱਚ ਤੇ ਇੱਕ ਬੰਦੇ ਨੂੰ ਸੇਧ ਮਿਲ ਜਾਵੇ, ਉਹ ਇਹ ਕਹਾਣੀ ਤੋਂ ਸੇਧ ਲੈ ਕੇ ਇਹ ਦਲਦਲ ਵਿੱਚ ਤੇ ਬਾਹਰ ਨਿਕਲ ਸਕੇ। ਸੋ ਜੇ ਤੁਹਾਨੂੰ ਵੀ ਇਸ ਵਿੱਚ ਕੁਛ ਵਧੀਆ ਲੱਗਿਆ, ਤੁਹਾਨੂੰ ਲੱਗਦਾ ਵੀ ਨਹੀਂ ਚਲੋ ਕਿਸੇ ਦਾ ਫਾਇਦਾ ਕਰ ਸਕਦੀ ਹੈ ਵੀਡੀਓ, ਤਾਂ ਮੇਰੀ ਉਹ ਭੈਣ ਭਰਾ ਅੱਗੇ ਬੇਨਤੀ ਹੈ ਕਿ ਇਹਨੂੰ ਕਿਸੇ ਗਰੁੱਪ ਦੇ ਵਿੱਚ ਜਾਂ ਕਿਸੇ ਹੋਰ ਅਜਿਹੇ ਨੌਜਵਾਨ ਨੂੰ ਭੇਜੋ, ਤਾਂ ਕਿ ਆਪਾਂ ਵੀ ਥੋੜ੍ਹਾ ਬਹੁਤਾ ਸਮਾਜ ਦੀ ਭਲਾਈ ਦੇ ਵਿੱਚ, ਨੌਜਵਾਨਾਂ ਨੂੰ ਨਸ਼ਿਆਂ 'ਤੇ ਕੱਢਣ ਦੇ ਵਿੱਚ ਥੋੜ੍ਹਾ ਬਹੁਤਾ ਸਹਿਯੋਗ ਪਾਈਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕਿਸੇ ਦਿਨ ਹੋਰ ਕਿਸੇ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।